National Media ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦਿਖਾ ਰਹੇ ਹਾਂ ਤੁਹਾਨੂੰ ਅੱਜ ਨਾਭਾ ਬੀੜ ਦੀਆਂ ਤਸਵੀਰਾਂ ਦਿਨ ਵੀਰਵਾਰ ਦੀਆਂ ਕਿ ਕਿਸ ਤਰ੍ਹਾਂ ਦਾਨੀ ਮਹਾਂਪੁਰਸ਼ਾਂ ਨੇ ਦੇਖੋ ਇੱਕ ਪਾਣੀ ਦੀ ਜੋ ਖੁਰਲੀ ਬਣਾਈ ਹੋਈ ਹੈ। ਦੇਖੋ ਕਿਵੇਂ ਭੁੱਖੇ ਪਿਆਸੇ ਡੰਗਰ ਨੇ ਜੋ ਪਾਣੀ ਪੀ ਰਹੇ ਹਨ। ਦੇਖੋ ਸੈਂਕੜਾ ਡੰਗਰ ਜੋ ਬੀੜ ਦਾ ਬੈਠਾ ਹੈ ਬਿਲਕੁਲ ਸ਼ਾਂਤ। ਪਾਣ ਵਾਲੇ ਨੇ ਆਲੇ ਦੁਆਲੇ ਕੱਖ ਕੰਡਾ ਵੀ ਪਾਇਆ ਹੋਇਆ ਹੈ ਦਾਨੀਆਂ ਨੇ। ਦੇਖੋ ਆਹ ਨਾਲ ਖੁਰਲੀ ਹੈ ਜੋ ਪਾਣੀ ਦੀ ਭਰੀ ਹੋਈ ਹੈ ਕਿ ਜੋ ਕਿ ਡੰਗਰ ਪਸ਼ੂ ਹੈ ਵਿਚਾਰਾ ਪਾਣੀ ਕੰਨਿਓ ਪਿਆਸਾ ਨਾ ਮਰ ਜਾਵੇ। ਵਧੀਆ ਸੋਚ ਜੋ ਕਹਿ ਸਕਦੇ ਹਾਂ ਦਾਨੀ ਮਹਾਂਪੁਰਸ਼ਾਂ ਦੀ ਹੈ। ਦੇਖੋ ਇਹ ਇੱਥੇ ਆ ਕੇ ਅਗਰ ਭਾਈ ਆਪਣੇ ਹੱਥ ਨਾਲ ਦਾਨ ਤੁਸੀਂ ਇਹਨਾਂ ਨੂੰ ਪਾਉਂਦੇ ਹੋ ਤਾਂ ਉਹ ਉੱਤਮ ਹੈ, ਕਿਉਂਕਿ ਉਹ ਲੱਗਦਾ ਹੈ ਤੁਹਾਨੇ ਆਪਣੇ ਹੱਥ ਨਾਲ ਦਿੱਤਾ ਹੈ। ਕਿਸੇ ਨੂੰ ਪੈਸਾ ਦੇਣਾ, ਕੱਲ੍ਹ ਨੂੰ ਅੱਗੇ ਉਹ ਪੈਸੇ ਦਾ ਗਲਤ ਉਪਯੋਗ ਕਰਦਾ ਹੈ, ਉਹ ਉਲਟਾ ਪਾਪ ਹੀ ਚੜ੍ਹ ਜਾਂਦਾ ਹੈ। ਸੋ ਇਸ ਕਰਕੇ ਦੇਖੋ ਤੁਸੀਂ ਭਾਈ ਕਿਤੇ ਵੀ ਲੰਘਦੇ ਵੜਦੇ ਹੋਵੋ ਤਾਂ ਡੰਗਰ ਪਸ਼ੂ ਬੇਜ਼ਬਾਨਾਂ ਨੂੰ ਆ ਕੇ ਇੱਥੇ ਕੱਖ ਕੰਡਾ ਵਗੈਰਾ ਪਾ ਕੇ ਜੋ ਪੁੰਨਾ ਕਰਕੇ ਆਪਣੇ ਅਧਿਕਾਰੀ ਬਣੋ ਚੰਗੇ ਕਾਰੇ ਦੇ। ਦੇਖ ਸਕਦੇ ਹੋ। ਦੇਖੋ ਅੱਜ ਬੱਚਾ ਪੂਰਾ ਪਾਣੀ ਨਾਲ ਭਰਿਆ ਹੋਇਆ ਹੈ, ਜੋ ਇਸ ਦੀ ਪਾਈਪਲਾਈਨ ਦੀ ਸਪਲਾਈ ਹੈ ਨੌ ਗਜੇ ਦਰਗਾਹ ਪੀਰ ਬਾਬੇ ਨੇ, ਜੋ ਕਿ ਵਧੀਆ ਸੋਚ ਰੱਖਦੇ ਹਨ, ਇਹਨਾਂ ਨੇ ਦਿੱਤੀ ਹੋਈ ਹੈ ਕਿ ਕੋਈ ਵੀ ਵਿਚਾਰਾ ਆਲੇ ਦੁਆਲੇ ਡੰਗਰ ਪਸ਼ੂ ਪਿਆਸਾ ਨਾ ਮਰ ਜਾਵੇ। ਦੇਖ ਸਕਦੇ ਹੋ ਕਿੰਨੀ ਵਧੀਆ ਸੋਚ ਦੇ ਇਹ ਮਾਲਕ ਹਨ। ਸੋ ਇਸੇ ਕਰਕੇ ਇੱਥੇ ਬਾਬੇ ਦੇ ਜੋ ਸਦਾ ਜੈਕਾਰੇ ਲੱਗਦੇ ਹਨ ਕਿ ਨੌ ਗਜਾ ਪੀਰ ਤੇਰੀ ਸਦਾ ਹੀ ਜੈ ਹੋਵੇ। ਦੇਖ ਰਹੇ ਹੋ ਤੁਸੀਂ ਆਲੇ ਦੁਆਲੇ, ਦੇਖੋ ਆਹ ਰੋਡ ਜਾ ਰਿਹਾ ਹੈ, ਨਾਲ ਹੀ ਲੰਘਦੇ ਕਰਦੇ ਰਾਹਗੀਰ ਇਹਨਾਂ ਨੂੰ ਪਾ ਕੇ ਲੰਘਦੇ ਹਨ। ਸੋ ਇਹੀ ਬੜਾ ਬਹੁਤ ਬੜਾ ਪੁੰਨ ਹੈ। ਸੋ ਧੰਨਵਾਦ ਜੀ।